ਇੱਕ ਸੌ ਇੱਕ ਪਰਸੈਂਟ ਫੁੱਲ ਗਾਰੰਟੀ ਹੈ ਜੀ ਸਾਡੇ ਵੱਲੋਂ। ਤੁਹਾਨੂੰ ਸਾਰਿਆਂ ਨੂੰ ਵੀਡੀਓ ਆਪਣੀ ਬਹੁਤ ਪਸੰਦ ਆਊਗੀ। ਜਮਾ ਸਸਤੀ ਆਪਾਂ ਇੱਕ ਅਲਟੋ ਗੱਡੀ ਲੈ ਕੇ ਪਹੁੰਚੇ ਹਾਂ। ਰੇਟ ਕਿੰਨਾ ਕੁ ਹੈ ਤੁਹਾਨੂੰ ਸਾਰਿਆਂ ਨੂੰ ਪਤਾ ਲੱਗ ਗਿਆ ਹੋਊਗਾ ਜੀ, ਸਕਰੀਨ ਤੇ ਆਪਾਂ ਪਹਿਲਾਂ ਹੀ ਲਿਖ ਕੇ ਰੱਖਤਾ ਸੀਗਾ। ਤੇ ਗੱਲਬਾਤ ਆਪਾਂ ਸਾਰੀ ਕਰਦੇ ਹਾਂ ਜੀ, ਹੋਰ ਵੀ ਬਹੁਤ ਸਾਰੀਆਂ ਗੱਡੀਆਂ ਨੇ, ਵਾਰੀ ਸਿਰ ਗੱਲਬਾਤ ਕਰਦੇ ਚੱਲਾਂਗੇ। ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number note ਕਰ ਲਓ, ਚੁਰਾਨਵੇਂ ਛੇ ਸੌ ਉਨਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਕੋਈ ਵੀ ਮਸ਼ੀਨਰੀ ਹੈ ਜੀ, ਕਿਸੇ ਵੀ ਏਰੀਆ 'ਚ ਕੁਝ ਵੀ ਹੈ, ਵੇਚਣਾ ਚਾਹੁੰਦੇ ਹੋ, ਆਪਣੇ ਕੋਲੇ ਭੇਜੋ, ਵੀਡੀਓ, ਜਾਣਕਾਰੀ, ਫੋਟੋਆਂ, ਐਡ ਆਪਾਂ ਤੁਹਾਡੀ ਲਾ ਦੇਵਾਂਗੇ ਜੀ। ਪਹਿਲੀ ਗੱਡੀ ਜਿਹੜੀ ਆਪਾਂ ਲੈ ਕੇ ਪਹੁੰਚੇ ਹਾਂ ਜੀ, ਉਹ ਤੋਂ ਆਪਾਂ ਗੱਲਬਾਤ ਸ਼ੁਰੂ ਕਰਦੇ ਹਾਂ ਆਪਣੀ ਵੀਡੀਓ ਦੀ। ਦੋ ਹਜ਼ਾਰ ਤੇਰਾਂ ਮਾਡਲ ਇੰਡੀਕਾ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਜੀ। ਚਿੱਟੇ ਰੰਗ ਦੀ ਆ, ਸੋਹਣੀ ਗੱਡੀ ਆ ਜੀ, ਸਾਫ ਸੁਥਰੀ, ਵਧੀਆ, ਪੰਜਾਬ ਨੰਬਰ ਦੀ ਗੱਡੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਮਾਲਕ ਦੀ ਪਰਸਨਲ ਇਹ ਗੱਡੀ ਆ ਜੀ, ਕੋਈ ਲੱਗੀ ਵੱਜੀ, ਕੋਈ ਗਿਲਾਵਟ ਕੁਛ ਨਹੀਂ ਹੈਗਾ ਜੀ। ਮਾੜੇ ਮੋਟੇ ਸਕ੍ਰੈਚ ਜ਼ਰੂਰ ਮਿਲਣਗੇ, ਬਾਕੀ ਕੋਈ ਮੇਜਰ ਐਕਸੀਡੈਂਟ ਜਾਂ ਕੋਈ ਡੈਂਟ ਹੋਰ ਕੁਛ ਨਹੀਂ ਆਪਾਂ ਨੂੰ ਮਿਲਣਾ ਜੀ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਤਾਂ ਗੱਡੀ ਆਪਾਂ ਨੂੰ ਮਿਲੂਗੀ ਇਹ ਬਾਘੇ ਪੁਰਾਣੇ ਏਰੀਆ 'ਚ। ਤੇ ਮਾਲਕ ਨੇ ਜਿਹੜਾ ਰੇਟ ਕਿਹਾ ਹੈਗਾ, ਉੱਤੇ ਥੱਲੇ ਵਾਲਾ ਰੇਟ ਕਿਹਾ ਹੈਗਾ ਅਠਾਨਵੇਂ ਹਜ਼ਾਰ ਰੁਪਈਆ। ਤੇ ਅੰਦਰ ਦੀ ਗੱਲ ਕਰੀਏ ਤਾਂ ਸਕਰੀਨ ਲੱਗੀ ਹੋਈ ਹੈ ਜੀ, ਤੇ ਅੰਦਰੋਂ ਸੀਟ ਕਵਰ ਤੇ ਸਾਰਾ ਕੁਝ, ਜਿੰਨੇ ਵੀ ਫੰਕਸ਼ਨ ਹੁੰਦੇ ਆ ਵਰਕਿੰਗ ਦੇ ਵਿੱਚ ਵਧੀਆ ਮਿਲ ਜਾਣਗੇ। ਜੇ ਕਾਗਜ਼ ਪੱਤਰਾਂ ਦੀ ਗੱਲ ਕਰੀਏ, ਸਾਰੇ ਆਪਾਂ ਨੂੰ ਪੂਰੇ ਮਿਲਣਗੇ। ਬੀਮਾ ਵੀ ਆਪਾਂ ਨੂੰ ਮਿਲੂਗਾ ਜੀ ਇੱਕ ਸਾਲ ਦਾ ਇਹਨਾਂ ਨੇ ਕਟਵਾਇਆ ਹੋਇਆ, ਤੇ ਅਠਾਈ ਤੱਕ ਪਾਸਿੰਗ ਇਹਦੀ ਹਲੇ ਪਈ ਹੈਗੀ। ਨਵੇਂ ਟਾਇਰ, ਨਵੇਂ ਅਲਾਏ, ਤੇ ਰੇਟ ਤੁਹਾਨੂੰ ਮੈਂ ਕਨਫਰਮ ਕਰਵਾਈ ਦਿੱਤਾ ਜੀ। ਤੇ ਸਤਾਨਵੇਂ ਅੱਠ ਸੌ ਦੋ ਵੀਹ ਛੇ ਸੌ ਅਠੱਤਰ ਇਹ ਨੰਬਰ ਹੈ ਜਿਨ੍ਹਾਂ ਦੀ ਗੱਡੀ ਹੈ ਜੀ। ਕੋਈ ਵੀ ਗੱਲ ਕਰਨਾ ਚਾਹੁੰਦਾ, ਕਿਸੇ ਵੀ ਤਰ੍ਹਾਂ ਦੀ ਗੱਲਬਾਤ ਤੁਸੀਂ ਕਰ ਸਕਦੇ ਹੋ ਜੀ। ਤੇ ਗੱਲ ਕਰਾਂਗੇ ਜੀ, ਆਪਣੇ ਕੋਲੇ ਗੱਡੀ ਪਹੁੰਚੀ ਹੈ ਅਲਟੋ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਹੈ ਜੀ, ਸੀ ਐਨ ਜੀ ਕਿੱਟ ਲੱਗੀ ਹੋਈ ਹੈ ਤੇ ਕਾਗਜ਼ਾਂ 'ਚ ਚੜੀ ਹੋਈ ਹੈ ਸੀ ਐਨ ਜੀ। ਇੰਜਣ ਗੇਅਰ ਪੂਰਾ ਵਧੀਆ ਜੀ, ਦੋ ਹਜ਼ਾਰ ਸਤਾਈ ਤੱਕ ਆਪਾਂ ਨੂੰ ਗੱਡੀ ਦੀ ਪਾਸਿੰਗ ਮਿਲ ਜੂਗੀ ਤੇ ਗੱਡੀ ਪੂਰੀ ਵਧੀਆ ਜੀ, ਐਨ ਓ ਸੀ ਮਿਲ ਜੂਗੀ। ਤੁਸੀਂ ਜਿੱਥੋਂ ਦੀ ਕਹੋਗੇ ਉੱਥੋਂ ਦੀ ਕਢਵਾ ਕੇ ਦੇ ਦੇਣਗੇ ਮਾਲਕ। ਗੱਡੀ ਪੂਰੀ ਵਧੀਆ ਜੀ, ਰੰਗ ਰੁੰਗ ਪੂਰਾ ਵਧੀਆ। ਜਿਹੜੀ ਡਿਮਾਂਡ ਆਪਣੇ ਕੋਲੇ ਪਹੁੰਚੀ ਹੈ ਜੀ ਪਚਾਨਵੇਂ ਹਜ਼ਾਰ ਇੱਕ ਫਿਕਸ ਜੀ ਪਹੁੰਚੀ ਹੈ। ਮਾਲਕ ਕਹਿੰਦੇ ਨੇ ਮਾੜਾ ਮੋਟਾ ਜਿਹਾ ਮਾਣ ਤਾਨ ਆਪਦੀ ਮਰਜ਼ੀ ਨਾਲ ਅਸੀਂ ਕਰ ਦਾਂਗੇ, ਬਾਕੀ ਜਿਹੜਾ ਰੇਟ ਹੈ ਉਹ ਇੱਕ ਫਿਕਸ ਹੈ। ਬਾਕੀ ਤੁਸੀਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ ਜੀ। ਜੇ ਕਿਸੇ ਨੇ ਗੱਡੀ ਜਾ ਕੇ ਦੇਖਣੀ ਹੈ, ਚਲਾ ਕੇ ਦੇਖਣੀ ਹੈ, ਸਟਾਰਟ ਕਰਕੇ ਦੇਖਣੀ ਹੈ ਜੀ, ਤੇ ਉਹ ਤੁਹਾਡੇ ਹੱਥ ਵਿੱਚ ਹੈ ਜਾਂ ਮਾਲਕ ਦੇ ਹੱਥ ਵਿੱਚ ਹੈ ਜੀ। ਮਾਲਕ ਕਿੰਨਾ ਕੁ ਘਟਾ ਦੇਣਗੇ ਤੇ ਤੁਸੀਂ ਕਿੰਨਾ ਕੁ ਡਾਊਨ ਕਰ ਸਕਦੇ ਹੋ ਜੀ। ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਜੇ ਤੁਹਾਨੂੰ ਗੱਡੀ ਇਹ ਠੀਕ ਲੱਗੀ ਹੈ, ਵਧੀਆ ਲੱਗੀ ਹੈ, ਪਸੰਦ ਆਈ ਹੈ, ਕੋਈ ਖਰੀਦਣ ਦਾ ਹੈਗਾ ਚਾਹਵਾਨ, ਤਾਂ ਮਾਲਕ ਦੇ ਨਾਲ ਇੱਕ ਵਾਰੀ ਫੋਨ ਤੇ ਗੱਲ ਲਾਜ਼ਮੀ ਕਰ ਲਿਓ ਜੀ। ਤੇ ਗੱਲਬਾਤ ਕਰਕੇ ਰੇਟ ਤੁਸੀਂ ਜਾ ਕੇ ਕਰ ਲਿਓ ਜੀ। ਤੇ ਤਿਰਾਸੀ ਛੇ ਸੌ ਛੇ ਚੌਦਾਂ ਅੱਠ ਸੌ ਉਣੰਜਾ ਇਹ ਮਾਲਕ ਦਾ ਨੰਬਰ ਹੈ ਜਿਨ੍ਹਾਂ ਦੀ ਗੱਡੀ ਤੁਸੀਂ ਇਹ ਦੇਖ ਰਹੇ ਹੋ ਜੀ।
ਤੇ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ ਹੁਣ ਸਵਿਫਟ। ਇੱਕ ਸਵਿਫਟ ਗੱਡੀ ਚੈੱਕ ਕਰੋ ਤੁਸੀਂ, ਬੁਢਲਾਡੇ ਤੋਂ ਗੱਡੀ ਆਪਣੇ ਕੋਲੇ ਮਾਲਕ ਨੇ ਭੇਜੀ ਆ ਵੇਚਣ ਵਾਸਤੇ, ਪੰਜਾਬ ਨੰਬਰ ਦੀ ਆ। ਤੇ ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਬਾਰਾਂ ਮਾਡਲ ਗੱਡੀ ਅਸੀਂ, ਦੋ ਲੱਖ ਤੇ ਨੱਬੇ ਹਜ਼ਾਰ ਰੁਪਿਆ ਇੱਕ ਡਿਮਾਂਡ ਆਪਣੇ ਕੋਲੇ ਮਾਲਕ ਨੇ ਲਾ ਕੇ ਭੇਜੀ ਆ। ਇੱਕ ਡਿਮਾਂਡ ਸੀ, ਰੇਟ ਉੱਤੇ ਥੱਲੇ ਵਾਲੇ ਸੀ, ਘੱਟ ਵੱਧ ਕੀਤਾ ਜਾਊਗਾ। ਜਿਹਨੂੰ ਵੀ ਗੱਡੀ ਪਸੰਦ ਇਹ ਆਉਂਦੀ ਹੈ, ਕੋਈ ਵੀ ਜਾ ਕੇ ਦੇਖਣਾ ਚਾਹੁੰਦਾ ਜੀ, ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲਬਾਤ ਤੁਸੀਂ ਕਰ ਸਕਦੇ ਹੋ। ਜਦੋਂ ਪੂਰੀ ਤਸੱਲੀ ਤੁਹਾਨੂੰ ਹੁੰਦੀ ਹੈ, ਕਾਗਜ਼ ਪੱਤਰਾਂ ਤੇ ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ, ਗੱਡੀ ਬਾਰੇ ਸਾਰਾ ਕੁਝ ਪਤਾ ਲੱਗ ਗਿਆ, ਚਲਾ ਕੇ ਦੇਖ ਲਈ ਤੇ ਟਰਾਈ ਲੈ ਲਈ, ਜਾਣ ਤੋਂ ਬਾਅਦ ਉਹ ਤੋਂ ਬਾਅਦ ਤੁਸੀਂ ਮਾਲਕ ਦੇ ਨਾਲ ਬਹਿ ਕੇ ਰੇਟ ਕਰ ਸਕਦੇ ਹੋ। ਬਾਕੀ ਬਾਰਾਂ ਮਾਡਲ ਦੀ ਗੱਡੀ ਆ ਸੀ, ਸੋਹਣੀ ਗੱਡੀ ਆ, ਰੰਗ ਸੋਹਣਾ ਹੈਗਾ, ਅੰਦਰੋਂ ਸੋਹਣੀ ਹੈ, ਮਾਲਕ ਨੇ ਰੱਖੀ ਵਧੀਆ ਹੋਈ ਹੈ। ਬਾਕੀ ਤਾਂ ਤੁਸੀਂ ਗੱਡੀ ਨੂੰ ਦੇਖ ਹੀ ਰਹੇ ਹੋ ਜੀ, ਜਾ ਕੇ ਦੇਖ ਸਕਦੇ ਹੋ। ਤੇ ਜਾਣ ਤੋਂ ਪਹਿਲਾਂ ਇੱਕ ਵਾਰੀ ਫੋਨ ਕਰ ਲਿਓ ਅਠਾਸੀ ਚਾਰ ਸੌ ਤਿਹੱਤਰ ਇਕਾਨਵੇਂ ਪੰਜ ਸੌ ਤੇਤੀ। ਤੇ ਨਾਲ ਦੀ ਨਾਲ ਆਪਣੇ ਚੈਨਲ ਦਾ WhatsApp number ਵੀ ਨੋਟ ਕਰ ਲਓ ਜੀ, ਉੱਤੇ ਪੂਰੀ ਵੀਡੀਓ 'ਚ ਬਾਰ-ਬਾਰ ਲਿਖਿਆ ਰਹਿੰਦਾ, ਆਪਣਾ ਚੱਲਦਾ ਰਹਿੰਦਾ ਸੀ, ਉੱਤੇ ਚੈੱਕ ਕਰੋ ਚੁਰਾਨਵੇਂ ਛੇ ਸੌ ਉਣਾਹਠ ਉਨੱਤੀ ਚਾਰ ਸੌ ਅਠਾਸੀ। ਤੁਹਾਡੇ ਕੋਲੇ ਗੱਡੀ ਹੈ, ਮੋਟਰਸਾਈਕਲ ਹੈ, ਘਰ ਹੈ, ਕੋਠੀ ਹੈ, ਮਕਾਨ ਹੈ, ਜੇ ਤੁਸੀਂ ਵੇਚਣਾ ਚਾਹੁੰਦੇ ਹੋ ਜੀ ਆਪਣੇ ਕੋਲੇ ਭੇਜ ਦਿਓ, ਐਡ ਆਪਾਂ ਤੁਹਾਡੀ ਜਮਾ ਫਰੀ ਦੇ ਵਿੱਚ ਲਾ ਦਾਂਗੇ। ਆਪਣਾ ਕੋਈ ਕਮਿਸ਼ਨ, ਕੋਈ ਦਲਾਲੀ, ਕੋਈ ਫੀਸ, ਆਪਣਾ ਕੁਝ ਨਹੀਂ ਹੁੰਦਾ ਸੀ। ਨੰਬਰ ਨੋਟ ਕਰ ਲਓ, ਬਸ ਉੱਤੇ ਲਿਖਿਆ ਰਹਿੰਦਾ। ਤੇ ਜਿੰਨੇ ਤੁਸੀਂ ਦੇਖ ਰਹੇ ਹੋ ਜੀ, ਵੀਡੀਓ ਵਧੀਆ ਲੱਗੀ ਹੈ, ਚੰਗੀ ਲੱਗੀ ਹੈ, ਤੇ ਵੀਡੀਓ ਹਰ ਰੋਜ਼ ਆਪਣੀ ਤੁਸੀਂ ਦੇਖਣਾ ਚਾਹੁੰਦੇ ਹੋ ਤਾਂ ਥੱਲੇ ਇੱਕ ਸਬਸਕ੍ਰਾਈਬ ਦਾ ਚਿੱਟੇ ਜਿਹੇ ਰੰਗ ਦਾ ਬਟਨ ਦਿੱਤਾ ਹੋਇਆ ਸੀ, ਉਹਨੂੰ ਲਾਜ਼ਮੀ ਦੱਬ ਦਿਓ। ਸਬਸਕ੍ਰਾਈਬ ਦਾ ਫਾਇਦਾ ਇਹ ਹੁੰਦਾ ਜੀ, ਜਦੋਂ ਵੀ ਆਪਾਂ ਨਵੀਂ ਵੀਡੀਓ ਪਾਵਾਂਗੇ ਤੁਹਾਡੇ ਕੋਲੇ ਉਸੇ ਵੇਲੇ ਆਪਣੀ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ, ਉਸੇ ਵੇਲੇ ਤੁਸੀਂ ਆਪਣੀ ਨਵੀਂ ਵੀਡੀਓ ਦੇਖ ਲਓਗੇ ਜੀ। ਡੇਲੀ ਆਪਾਂ ਨਵੀਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ ਜੀ। ਤੇ ਹੁਣ ਆਪਾਂ ਗੱਲ ਕਰਾਂਗੇ ਗੱਡੀਆਂ ਦੀ, ਤੇ ਵੀਡੀਓ ਖਤਮ ਨਹੀਂ ਹੋਈ ਜੀ। ਹੁਣ ਤੁਸੀਂ ਹੋਂਡਾ ਦੀ ਇੱਕ ਅਮੇਜ਼ ਗੱਡੀ ਦੇਖੋ। ਮਾਡਲ ਦੀ ਗੱਲ ਕਰੀਏ, ਦੋ ਹਜ਼ਾਰ ਚੌਦਾਂ ਮਾਡਲ ਗੱਡੀ ਮਾਲਕ ਨੇ ਦੱਸੀ ਆ, ਤੇ ਗੱਡੀ ਹੈਗੀ ਆ ਜੀ ਦੂਜੇ ਨਾਮ ਤੇ, ਅਲਾਈ ਲੱਗੇ ਹੋਏ ਨੇ, ਪੰਜਾਬ ਨੰਬਰ ਹੈ ਜੀ, ਏਸੀ ਹੀਟਰ ਵਰਕਿੰਗ 'ਚ ਹੈ ਤੇ ਅੰਦਰ ਐਲ ਸੀ ਡੀ ਲੱਗੀ ਹੋਈ ਆ, ਬੈਕ ਸਾਈਡ ਕੈਮਰਾ ਮਿਲ ਜੂਗਾ। ਸੋਹਣੀ ਗੱਡੀ ਹੈ ਤੇ ਮਾਲਕ ਦਾ ਏਰੀਆ ਹੈਗਾ ਜੀ ਬਠਿੰਡਾ। ਤੇ ਡਿਮਾਂਡ ਦੀ ਗੱਲ ਕਰੀਏ ਤਾਂ ਮਾਲਕ ਨੇ ਰੇਟ ਇੱਕ ਡਿਮਾਂਡ ਕਹੀ ਹੈ, ਕੋਈ ਫਿਕਸ ਨਹੀਂ ਹੈਗਾ, ਤਿੰਨ ਦਸ, ਘੱਟ ਵੱਧ ਹੋ ਜਾਊਗਾ ਮੌਕੇ ਤੇ। ਤੁਸੀਂ ਜਾ ਕੇ ਦੇਖਣਾ ਚਾਹੁੰਦੇ ਹੋ ਗੱਡੀ ਨੂੰ, ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ ਜੀ, ਚਲਾ ਕੇ ਦੇਖਣਾ ਚਾਹੁੰਦੇ ਹੋ ਚਲਾ ਕੇ ਦੇਖ ਸਕਦੇ ਹੋ, ਸਟਾਰਟ ਕਰਕੇ ਦੇਖਣਾ ਚਾਹੁੰਦੇ ਹੋ ਸਟਾਰਟ ਕਰਕੇ ਵੀ ਦੇਖ ਸਕਦੇ ਹੋ। ਬਾਕੀ ਮੈਂ ਉਮੀਦ ਕਰਦਾ ਜੀ ਤੁਹਾਨੂੰ ਗੱਡੀ ਸਾਰਿਆਂ ਨੂੰ ਪਸੰਦ ਆ ਗਈ ਹੋਊਗੀ। ਜੇ ਪਸੰਦ ਆਈ ਆ ਤਾਂ ਜਰੂਰ ਆਪਣੀ ਵੀਡੀਓ ਨੂੰ ਲਾਈਕ ਕਰ ਦਿਓ ਜੀ, ਤੇ ਨਾਲ ਦੀ ਨਾਲ ਕਮੈਂਟ ਕਰਕੇ ਦੱਸੀ ਜਾਇਓ ਤੁਹਾਨੂੰ ਵੀਡੀਓ ਕਿਵੇਂ ਦੀ ਲੱਗ ਰਹੀ ਆ। ਜੇ ਰੇਟ ਤੁਹਾਨੂੰ ਵਧੀਆ ਲੱਗ ਰਹੇ ਨੇ, ਸਹੀ ਲੱਗ ਰਹੇ ਨੇ ਤਾਂ ਜਰੂਰ ਕਮੈਂਟ ਕਰ ਦਿਓ ਜੀ ਸਹੀ, ਤੇ ਗਲਤ ਲੱਗੇ ਨੇ ਰੇਟ ਕੋਈ ਗੱਡੀ ਦੇ ਤਾਂ ਜਰੂਰ ਕਮੈਂਟ ਕਰ ਦਿਓ ਵੀ ਰੇਟ ਜ਼ਿਆਦਾ ਹੈਗਾ। ਤੇ ਇੱਕ ਬੇਨਤੀ ਕਰਦਾ, ਜਦੋਂ ਵੀ ਕੋਈ ਵੀ ਆਪਣੇ ਕੋਲੇ ਗੱਡੀ ਭੇਜਦੇ ਹੋ, ਕੋਈ ਮਸ਼ੀਨਰੀ ਭੇਜਦੇ ਹੋ, ਬੁਲਟ ਕੁਛ ਵੀ ਜੀ ਤੁਸੀਂ ਐਡ ਲਵਾਉਣ ਵਾਸਤੇ ਭੇਜਦੇ ਹੋ ਤੇ ਰੇਟ ਜਿਹੜਾ ਲਾ ਕੇ ਭੇਜਦੇ ਹੋ ਉਹ ਮਾਰਕੀਟ ਵੈਲਿਊ ਦੇ ਹਿਸਾਬ ਨਾਲ ਲਾ ਕੇ ਭੇਜਿਆ ਕਰੋ, ਤੇ ਜ਼ਿਆਦਾ ਰੇਟ ਨਾ ਲਾਇਆ ਕਰੋ ਜੀ, ਤੁਹਾਡਾ ਵੀ ਨੁਕਸਾਨ ਹੈ ਤੇ ਚੈਨਲ ਤੇ ਵੀ ਗਲਤ ਪ੍ਰਭਾਵ ਪੈਂਦਾ ਜੀ।
ਤੇ ਗੱਲ ਕਰਾਂਗੇ ਅਲਟੋ L X I ਗੱਡੀ ਦੀ। ਦੋ ਹਜ਼ਾਰ ਅੱਠ ਮਾਡਲ ਗੱਡੀ ਮਾਲਕ ਨੇ ਆਪਣੇ ਕੋਲੇ ਭੇਜੀ ਹੈ ਜੀ ਵੇਚਣ ਵਾਸਤੇ। ਸੀ ਐਨ ਜੀ ਕਿੱਟ ਲੱਗੀ ਹੋਈ ਹੈ ਜੀ। ਗੱਡੀ ਦਾ ਜਿਹੜਾ ਰੰਗ ਹੈ ਜੀ, ਉਹ ਆਪਾਂ ਨੂੰ ਮਿਲੂਗਾ ਚਿੱਟਾ ਜੀ। ਚਿੱਟੇ ਰੰਗ ਦੀ ਵਧੀਆ ਸੋਹਣੀ ਗੱਡੀ ਆਪਾਂ ਲੈ ਕੇ ਪਹੁੰਚੇ ਹਾਂ। ਅੰਦਰ ਸਕਰੀਨ ਵੀ ਲੱਗੀ ਹੋਈ ਹੈ ਜੀ ਤੇ ਮਿਊਜ਼ਿਕ ਸਿਸਟਮ ਪੂਰਾ ਵਧੀਆ, ਸੀਟ ਕਵਰ ਆਪਾਂ ਨੂੰ ਪੂਰੇ ਵਧੀਆ ਦੇਖਣ ਨੂੰ ਮਿਲ ਜਾਣਗੇ। ਚਲਾਉਣ 'ਚ ਇੱਕ ਨੰਬਰ ਹੈ। ਸੱਤਰ ਤੋਂ ਪਚੱਤਰ ਪੈਸੇ ਆਪਾਂ ਨੂੰ ਟਾਇਰਾਂ ਦੀ ਕੰਡੀਸ਼ਨ ਮਿਲ ਜੂਗੀ। ਨਵੀਂ ਬੈਟਰੀ ਹੈ ਜੀ, ਏਸੀ ਹੀਟਰ ਵਰਕਿੰਗ 'ਚ। ਰੇਟ ਹੈ ਜੀ ਕੁੱਲ ਸਤਵੰਜਾ ਹਜ਼ਾਰ ਰੁਪਿਆ। ਰਾਮਪੁਰਾ ਫੂਲ ਮਾਲਕ ਦਾ ਏਰੀਆ, ਜਾ ਕੇ ਦੇਖਣਾ ਚਾਹੁੰਦੇ ਹੋ ਜਾ ਕੇ ਦੇਖ ਸਕਦੇ ਹੋ। ਬਾਕੀ ਗੱਡੀ ਆਪਾਂ ਤੁਹਾਡੇ ਵਾਸਤੇ ਸੋਹਣੀ ਲੈ ਕੇ ਪਹੁੰਚੇ ਹਾਂ ਜੀ, ਰੇਟ ਸੋਹਣਾ ਹੈਗਾ। ਜਿਹਨੂੰ ਵੀ ਗੱਡੀ ਪਸੰਦ ਇਹ ਆਈ ਆ ਤਾਂ ਮਾਲਕ ਦੇ ਘਰੇ ਜਾ ਕੇ ਗੱਡੀ ਨੂੰ ਦੇਖ ਸਕਦੇ ਹੋ, ਚਲਾ ਕੇ ਦੇਖ ਸਕਦੇ ਹੋ। ਬਾਕੀ ਪੂਰੀ ਤਸੱਲੀ ਤੁਸੀਂ ਮਾਲਕ ਦੇ ਘਰੇ ਜਾ ਕੇ ਕਰ ਸਕਦੇ ਹੋ। ਨੰਬਰ ਤੁਹਾਨੂੰ ਆਪਾਂ ਦੇ ਹੀ ਦਿੱਤਾ ਸੀ, ਮਾਲਕ ਨਾਲ ਇੱਕ ਵਾਰੀ ਫੋਨ ਤੇ ਗੱਲ ਜ਼ਰੂਰ ਕਰ ਲਿਓ ਸੀ। ਤੇ ਹੁਣ ਦਿਓ ਜੀ ਸਾਨੂੰ ਇਜਾਜ਼ਤ, ਜ਼ਿਆਦਾ ਲੰਮੀ ਵੀਡੀਓ ਆਪਾਂ ਕਰਦੇ ਨਹੀਂ ਤੇ ਹੋਰ ਵੀ ਆਪਣੇ ਕੋਲੇ ਮਸ਼ੀਨਰੀ ਆਈਆਂ ਪਈਆਂ। ਅਗਲੀ ਵੀਡੀਓ 'ਚ ਕਿਹੜੀ ਗੱਡੀ ਕਿੱਥੋਂ ਕਿਹੜੇ ਏਰੀਆ 'ਚੋਂ ਕਿੰਨੇ ਕੁ ਰੇਟ ਤੱਕ ਤੁਹਾਨੂੰ ਚਾਹੀਦੀ ਹੈ, ਦੱਸੋ ਜੀ। ਜੇ ਤੁਸੀਂ ਵੀ ਐਡ ਕਰਵਾਉਣੀ ਆਪਣੇ ਕੋਲੇ ਭੇਜੋ, ਐਡ ਆਪਾਂ ਤੁਹਾਡੀ ਲਾ ਦਾਂਗੇ ਜੀ।